ਸ਼੍ਰੀ ਹਰਿਮੰਦਰ ਸਾਹਿਬ ਦੇ ਅਰਦਾਸੀਏ ਬਲਬੀਰ ਸਿੰਘ ਨੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸਰੋਪਾ ਨਹੀਂ ਦਿੱਤਾ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੀ ਟਰਾਂਸਫਰ ਕਰ ਦਿੱਤੀ ਹੈ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੱਕੜ ਸਾਹਿਬ, ਇਹ ਟਰਾਂਸਫਰ ਕਿਉਂ ਕੀਤੀ ਗਈ ਹੈਗੀ?
ਦੇਖੋ, ਜਿਹੜੀ ਸਰਵਿਸ ਦੇ ਵਿੱਚ ਆਪਾਂ ਕੰਮ ਕਰਦੇ ਹਾਂ, ਉਹਦੇ ਕੁਝ ਨਿਯਮ ਉਪਨਿਯਮ ਹੁੰਦੇ ਆ ਔਰ ਉਹਨਾਂ ਦੀ ਪਾਲਣਾ ਕਰਨੀ ਜਿਹੜਾ ਸਟਾਫ ਮੈਂਬਰ ਦੀ ਜ਼ਿੰਮੇਵਾਰੀ ਹੁੰਦੀ। ਜੇ ਉਹਦੀ ਉਲੰਘਣਾ ਕਰਦਾ ਤੇ ਕੁਦਰਤੀ ਤੌਰ ਤੇ ਉਹਦੇ ਖਿਲਾਫ ਡਿਸਪਲਿਨਰੀ ਐਕਸ਼ਨ ਜਿਹੜਾ ਹੈ ਉਹ ਬਣ ਆਉਂਦਾ ਔਰ ਉਹ ਲੈਣਾ ਪੈਂਦਾ।
ਹੂੰ ਇਹ ਜੋ ਐਕਸ਼ਨ ਲਿਆ ਗਿਆ ਹੈਗਾ, ਇਹ ਕਿਸੇ ਮਤਲਬ ਆਪਣਾ ਜੋ ਰੂਲ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਅਕੋਰਡਿੰਗ ਲਿਆ ਗਿਆ ਹੈਗਾ?
ਬਿਲਕੁਲ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਬਹੁਤ ਮਹਾਨ ਸ਼ਖਸੀਅਤ ਨੇ ਅੱਜ ਦੇ ਸਮੇਂ ਦੀ, ਔਰ ਪਿਛਲੇ ਕਈ ਦਹਾਕਿਆਂ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਲਈ, ਗੁਰੂ ਗ੍ਰੰਥ ਲਈ ਬੜੇ ਵੱਡੇ ਸੰਘਰਸ਼ ਕੀਤੇ ਨੇ, ਬੜੀਆਂ ਬੜੀਆਂ ਜੇਲ੍ਹਾਂ ਕੱਟੀਆਂ ਨੇ, ਬਹੁਤ ਵੱਡਾ ਉਹਨਾਂ ਨੇ ਇਸ ਗੱਲ ਲਈ ਆਪਣਾ ਯੋਗਦਾਨ ਪਾਇਆ। ਔਰ ਫਿਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ
ਪੰਥ ਰਤਨ ਦਾ
ਫਖਰੇ ਕੌਮ ਦਾ ਜਿਹੜਾ ਤੇ ਪੰਥ ਰਤਨ ਦਾ ਅਵਾਰਡ ਦਿੱਤਾ ਜਾ ਚੁੱਕਾ ਹੈ। ਔਰ ਮੈਂ ਸਮਝਦਾ ਕਿ ਐਸੀ ਮਹਾਨ ਸ਼ਖਸੀਅਤ ਨੂੰ ਕਹਿਣ ਦੇ ਬਾਵਜੂਦ ਵੀ, ਕਿਉਂਕਿ ਮੀਤ ਮੈਨੇਜਰ ਨੇ ਕਿਹਾ, ਜੋ ਮੈਨੂੰ ਦੱਸਿਆ ਗਿਆ ਕਿ ਉਹਨਾਂ ਨੂੰ ਸਰੋਪਾ ਦੇਣਾ ਹੈ, ਔਰ ਉਹ ਜੇ ਨਹੀਂ ਦਿੰਦਾ ਔਰ ਉਹਨੇ ਫਿਰ ਉਹ ਪ੍ਰੈਸ ਨੂੰ ਕਹਿੰਦਾ ਕਿ ਮੈਂ ਕਿਉਂ ਨਹੀਂ ਦਿੱਤਾ, ਤਾਂ ਮੈਂ ਸਮਝਦਾ ਕਿ ਉਹ ਕੁਦਰਤੀ ਤੌਰ ਤੇ ਉਸ ਜਿਹੜਾ ਉਸ ਇਨਡਿਸਪਲਿਨ ਦਾ ਭਾਗੀਦਾਰ ਬਣਦਾ ਹੈ ਜਿਹੜਾ ਉਹਨੇ ਕੀਤਾ।
ਹੂੰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਰਵਿਸ ਰੂਲ ਹੈਗਾ, ਉਹਦੀ ਉਲੰਘਣਾ, ਉਹਦੇ ਅੰਦਰ ਕਿਤੇ ਇਹ ਲਿਖਿਆ ਹੈਗਾ ਕਿ ਅਗਰ ਇਸ ਤਰ੍ਹਾਂ ਨਹੀਂ ਕੀਤਾ ਜਾਂਦਾ ਆਪਾਂ ਉਹਨੂੰ ਟਰਾਂਸਫਰ ਕਰ ਸਕਦੇ ਹਾਂ ਜਾਂ ਇਸ ਤਰ੍ਹਾਂ ਐਕਸ਼ਨ ਲੈ ਸਕਦੇ ਹਾਂ?
ਨਹੀਂ, ਉਹ ਸਾਡੇ ਬਗੈਰ ਨਿਯਮਾਂ ਤੋਂ ਥੋੜ੍ਹਾ ਹੀ ਕਰਦੇ ਆ, ਨਿਯਮਾਂ ਦੇ ਅਨੁਸਾਰ ਹੀ ਕੰਮ ਹੁੰਦੇ ਆ।
ਹੂੰ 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 ਸਰੋਪਾ ਦੇਣ ਦੀ ਜਿਹੜੀ ਪ੍ਰਕਿਰਿਆ ਹੈਗੀ, ਇਹ ਕਿਤੇ ਦਰਜ ਹੈਗੀ ਕਿ ਸਰੋਪਾ ਕਿਹਨੂੰ ਦੇਣਾ, ਕਿਉਂ ਦੇਣਾ?
ਸਰੋਪਾ ਸ਼ਖਸੀਅਤਾਂ ਨੂੰ ਦਿੱਤਾ ਜਾਂਦਾ ਜਿਨ੍ਹਾਂ ਨੇ ਪੰਥ ਲਈ, ਪੰਜਾਬ ਲਈ, ਗੁਰੂ ਗ੍ਰੰਥ ਲਈ ਕੁਰਬਾਨੀਆਂ ਕੀਤੀਆਂ ਹੁੰਦੀਆਂ, ਕੋਈ ਯੋਗਦਾਨ ਪਾਇਆ ਹੁੰਦਾ, ਉਹਨਾਂ ਨੂੰ ਸਰੋਪਾ ਦੇਣਾ ਹੀ ਬਣਦਾ।
ਹੂੰ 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 ਹੂੰ
ਇਹ ਗੁਰੂ ਘਰ ਹੈ, ਗੁਰੂ ਘਰ ਦੇ ਵਿੱਚ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਸਤਿਕਾਰਤ ਕੀਤਾ ਜਾਂਦਾ,
ਹੂੰ ਹੂੰ ਪਰ ਕਈ ਵਾਰ ਐਲੀਗੇਸ਼ਨ ਇਹ ਲੱਗਦਾ ਹੈਗਾ ਕਿ ਜਿਹੜੇ ਅਕਾਲੀ ਦਲ ਦੇ ਨਾਲ ਐਫੀਲੀਏਟਡ ਨੇ ਜਾਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਵੱਡੇ ਲੀਡਰ ਨੇ, ਉਹਨਾਂ ਨੂੰ ਸਿਰਫ ਸਰੋਪੇ ਦਿੱਤੇ ਜਾਂਦੇ ਨੇ, ਹੋਰ ਕਿਸੇ ਪੰਥਕ ਬੰਦੇ ਨੂੰ ਨਹੀਂ ਦਿੱਤਾ ਜਾਂਦਾ।
ਬਾਕੀਆਂ ਨੂੰ ਵੀ ਦਿੱਤੇ ਜਾਂਦੇ ਆ, ਜਿਹੜੇ ਯੋਗ ਹੁੰਦੇ ਆ ਉਹਨਾਂ ਸਭ ਨੂੰ ਦਿੱਤੇ ਜਾਂਦੇ ਆ।
ਹੂੰ ਹੂੰ ਦੋ ਹਜ਼ਾਰ ਚਾਰ ਦੇ ਅੰਦਰ ਅਗਰ ਤੁਹਾਡੇ ਯਾਦ ਹੋਊਗਾ, ਕੈਪਟਨ ਅਮਰਿੰਦਰ ਸਿੰਘ ਨੇ ਉੱਥੇ ਸੇਵਾ ਕਰਵਾਈ ਸੀ, ਖੁਦ ਆ ਕੇ ਬੱਠਲ ਵੀ ਚੱਕਿਆ, ਸਾਰਾ ਕੁਝ ਕੀਤਾ। ਮਨਜੀਤ ਸਿੰਘ ਕਲਕੱਤਾ ਨੇ ਉਹਨਾਂ ਨੂੰ ਸਰੋਪਾ ਦੇਣ ਦੀ ਬਾਹਰ ਇਨਫੋਰਮੇਸ਼ਨ ਸੈਂਟਰ 'ਚ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ।
ਉਹਨਾਂ ਨੂੰ
ਮਨਜੀਤ ਸਿੰਘ ਕਲਕੱਤਾ ਤੇ ਕਾਰਵਾਈ ਹੋਈ ਸੀ।
ਇਹ ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਮੈਨੂੰ ਪਤਾ ਹੀ ਨਹੀਂ ਦੋ ਹਜ਼ਾਰ ਚਾਰ ਦਾ। ਮੈਂ ਤਾਂ ਉਦੋਂ ਮੈਂਬਰ ਹੀ ਦੋ ਹਜ਼ਾਰ ਚਾਰ 'ਚ ਬਣਿਆ, ਮੈਨੂੰ ਉਸ ਗੱਲ ਦਾ ਨਹੀਂ ਪਤਾ। ਮੈਨੂੰ ਤਾਂ ਹੁਣ ਦਾ ਪਤਾ ਮੈਂ ਜੋ ਕੀਤਾ।
ਇਹ ਤੁਸੀਂ ਤਾਂ ਬੜੇ ਪੁਰਾਣੇ ਪੰਥਕ ਲੀਡਰ ਹੋਵੋਗੇ, ਤੁਹਾਡੇ ਯਾਦ ਹੋਊਗਾ।
ਨਹੀਂ, ਪੰਥਕ ਲੀਡਰ ਜ਼ਰੂਰ ਹੈਗੇ, ਪਰ ਮੈਂ ਮੈਂਬਰ ਤਾਂ ਸ਼੍ਰੋਮਣੀ ਕਮੇਟੀ ਦਾ ਨਹੀਂ ਸੀ ਨਾ, ਚਾਰ 'ਚ ਬਣਿਆ।
ਨਹੀਂ, ਮੈਂ ਕਹਿ ਰਿਹਾ ਹੈਗਾ ਕਿ ਐ ਹੁੰਦਾ ਹੈਗਾ ਕਿ ਜਦੋਂ ਕੋਈ ਕਾਂਗਰਸੀ ਪੰਥ ਦੀ ਸੇਵਾ ਕਰਦਾ, ਕੈਪਟਨ ਅਮਰਿੰਦਰ ਸਿੰਘ ਨੇ ਵੀ ਰਿਜ਼ਾਈਨ ਕੀਤਾ ਸੀਗਾ, ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਸੀ ਜਦੋਂ।
ਨਹੀਂ, ਕੁਛ ਨਹੀਂ ਹੁੰਦਾ, ਸਿਰਫ ਇਹ ਸਿਰਫ ਸਿਰਫ ਇਹ ਦੇਖਣਾ ਸਿਰਫ ਇਹ ਦੇਖਣਾ ਹੁੰਦਾ ਕਿ ਉਹਨਾਂ ਨੇ ਪੰਥ ਲਈ ਕੀਤਾ ਕੀ ਹੈ। ਕਿਤੇ ਦੇਖੋ, ਹੁਣ ਜਿਹੜੇ ਲੋਕ ਅੱਜ ਸ਼੍ਰੋਮਣੀ ਕਮੇਟੀ ਨੂੰ ਰੋਜ਼ ਢਾਹ ਲਾਉਣ ਲਈ ਗਲਤ ਬਿਆਨੀਆਂ ਕਰਦੇ ਨੇ, ਅਖਬਾਰਾਂ ਦੇ ਵਿੱਚ ਉਹਨੂੰ ਭੰਡਦੇ ਨੇ, ਕਈ ਵਾਰੀ ਸੰਗਤਾਂ ਨੂੰ ਕੁਛ ਕਹਿ ਦਿੰਦੇ ਨੇ ਮੱਥਾ ਟੇਕਣ ਨਾ ਜਾਓ, ਕਿਸੇ ਵਾਰੀ ਕੁਛ ਕਹਿ ਦਿੰਦੇ ਨਾ ਕਰੋ, ਫਿਰ ਤੁਸੀਂ ਕੀ ਸਮਝਦੇ ਵੀ ਉਹ ਲੋਕ ਭਾਗੀਦਾਰ ਹੈਗੇ ਨੇ ਕਿ ਅਸੀਂ ਉਹਨਾਂ ਨੂੰ ਸਰੋਪਾ ਦਰਬਾਰ ਸਾਹਿਬ 'ਚ ਦੇਈਏ?
ਪਰ ਕੈਪਟਨ ਅਮਰਿੰਦਰ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਜਦੋਂ ਅਟੈਕ ਹੋਇਆ ਦਰਬਾਰ ਸਾਹਿਬ ਦੇ ਉੱਤੇ, ਉਹਦੇ ਲਈ ਰਿਜ਼ਾਈਨ ਕੀਤਾ, ਫਿਰ ਕੈਪਟਨ ਅਮਰਿੰਦਰ ਸਿੰਘ ਨੇ ਜਾ ਕੇ ਸੇਵਾ ਕੀਤੀ।
ਨਹੀਂ, ਕੈਪਟਨ ਅਮਰਿੰਦਰ ਸਿੰਘ ਚਲੋ ਜੇ ਅਸਤੀਫਾ ਦਿੱਤਾ ਤੇ ਉਹ ਚੰਗੀ ਗੱਲ ਕੀਤੀ, ਲੇਕਿਨ ਉਸ ਤੋਂ ਬਾਅਦ ਜਿਹੜਾ ਪ੍ਰਧਾਨ ਨੂੰ ਅੱਧੇ ਨਾਂ ਨਾਲ ਬੁਲਾਉਣਾ ਤੇ ਇਹ ਕਹਿਣਾ ਵੀ ਖਾਈ ਜਾਂਦੇ ਨੇ, ਰਗੜੀ ਜਾਂਦੇ ਨੇ, ਉਹ ਕਰੀ ਜਾਂਦੇ ਨੇ, ਅਗਲੇ ਕਹਿੰਦੇ ਸਬੂਤ ਵੀ ਤਾਂ ਹੁੰਦੇ ਆ, ਜਾਂ ਤਾਂ ਕੋਈ ਤੱਥ ਪੈਦਾ ਪੇਸ਼ ਕਰੋ।
ਹੂੰ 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 ਹੂੰ
ਸਮਝ ਗਏ ਕਿ ਨਹੀਂ? ਸਾਡਾ ਜਿਹੜਾ ਸਿਸਟਮ ਹੈ ਸ਼੍ਰੋਮਣੀ ਕਮੇਟੀ ਦਾ, ਇਹ ਬੜਾ ਪਾਰਦਰਸ਼ੀ ਸਿਸਟਮ ਹੈ।
ਹੂੰ
ਉਹਨੂੰ ਸ਼ਾਇਦ ਨਹੀਂ ਪਤਾ, ਕਿਸੇ ਨੂੰ ਵੀ ਨਾ ਪਤਾ ਹੋਵੇ, ਸ਼ਾਇਦ ਪਤਾ ਹੁੰਦਿਆਂ ਵੀ ਮਸਲੇ ਵੀ ਹੋ ਸਕਦੇ ਨੇ।
ਹੂੰ ਹੂੰ ਹੂੰ
ਸਾਡੇ ਅਕਾਊਂਟਸ ਤਿੰਨ ਥਾਵਾਂ ਤੇ ਆਡਿਟ ਹੁੰਦੇ ਆ।
ਇਹ ਪਰ ਕਿਹਾ ਇਹ ਜਾਂਦਾ ਗਾ ਕਿ ਇਸ ਤਰ੍ਹਾਂ ਦੇ ਪੰਥਕ ਲੀਡਰਾਂ ਨੂੰ ਇਗਨੋਰ ਕਰਕੇ ਜਿਹੜੇ ਅਕਾਲੀ ਦਲ ਦੇ ਨਾਲ ਨਹੀਂ ਹੁੰਦੇ, ਆਰਐਸਐਸ ਤੱਕ ਦੇ ਬੰਦਿਆਂ ਨੂੰ ਅਸਤੀਫੇ, ਆਰ ਤੱਕ ਦੇ ਬੰਦਿਆਂ ਨੂੰ ਸਰੋਪੇ ਤੇ ਨੇ।
ਨਹੀਂ, ਪੰਥ ਪੰਥਕ ਲੀਡਰ ਤੇ ਉਹ ਹੈ ਜਿਹੜੀ ਪੰਥ ਦੀ ਮੁੱਖ ਧਾਰਾ ਨਾਲ ਸ਼ਾਮਲ ਹੈ, ਜਿਹੜਾ ਪੰਥ ਨਾਲ ਪੰਥਕ ਵਿਚਾਰਧਾਰਾ ਦਾ ਹਾਮੀ ਹੈ, ਪੰਥਕ ਲੀਡਰ ਤਾਂ ਉਹੀ ਹੁੰਦਾ।
ਪੰਥ ਦਾ ਮਤਲਬ ਅਕਾਲੀ ਦਲ ਆ?
ਨਹੀਂ, ਪੰਥ ਸਮੁੱਚੇ ਰੂਪ ਵਿੱਚ ਹੁੰਦਾ।
ਪੰਥ ਦਾ ਮਤਲਬ ਕੀ ਆ?
ਪੰਥ ਅਕਾਲੀ ਦਲ ਇੱਕ ਸਾਡੀ ਪਾਰਟੀ ਹੈ, ਲੇਕਿਨ ਪੰਥਕ ਲੀਡਰ ਪੰਥ ਪੰਥ ਜਿਹੜਾ ਉਹ ਉਸ ਤੋਂ ਵੀ ਵੱਡਾ।
ਇਹ ਤੈਅ ਕੌਣ ਕਰਦਾ ਹੈਗਾ ਜਾਂ ਤੈਅ ਕੌਣ ਕਰੂਗਾ ਕਿ ਪੰਥਕ ਕੌਣ ਹੈ, ਕੌਣ ਪੰਥਕ ਨਹੀਂ ਹੈ?
ਇਹ ਤਾਂ ਇਹ ਤਾਂ ਇਹ ਤਾਂ ਇਤਿਹਾਸ ਆਪਣੇ ਆਪ ਲਿਖਿਆ ਜਾਂਦਾ ਹੁੰਦਾ। ਇਹ ਜਿਹੜਾ ਜਿਸ ਬੰਦੇ ਕੋਲ ਜੋ ਜਾਂਦਾ, ਜਿਹੜਾ ਮੇਰੇ ਕੋਲ ਆਊਗਾ ਨਾ, ਮੈਨੂੰ ਪਤਾ ਹੋਊਗਾ ਵੀ ਇਹ ਪੰਥਕ ਹੈ ਕਿ ਨਹੀਂ ਪੰਥਕ ਹੈ।
ਹੂੰ
ਜੇ ਮੈਂ ਕਿਸੇ ਕੋਲ ਜਾਊਂਗਾ ਤਾਂ ਉਹਨੂੰ ਮੇਰੇ ਬਾਰੇ ਪਤਾ ਹੋਊਗਾ ਵੀ ਇਹ ਪੰਥਕ ਹੈ ਕਿ ਨਹੀਂ ਪੰਥਕ ਹੈ।
ਹੂੰ ਬਹੁਤ ਸਾਰੇ ਸਿੱਖ ਵਿਦਵਾਨ ਕਹਿੰਦੇ ਨੇ ਕਿ ਸਰੋਪੇ ਦਾ ਸਿਆਸੀਕਰਨ ਹੋ ਚੁੱਕਿਆ ਹੈਗਾ।
ਵਿਦਵਾਨ ਤਾਂ ਦੇਖੋ ਜੀ, ਹੁਣ ਇਹ ਸਿਆਸੀਕਰਨ ਹਰ ਗੱਲ ਦਾ ਹੀ ਸਿਆਸੀਕਰਨ ਕਰੀ ਜਾਂਦੇ ਨੇ। ਉਹ ਤਾਂ ਕਹਿੰਦੇ ਜੀ ਸ਼੍ਰੋਮਣੀ ਕਮੇਟੀ ਦਾ ਵੀ ਸਿਆਸੀਕਰਨ ਹੋ ਗਿਆ, ਅਕਾਲ ਤਖਤ ਦਾ ਵੀ ਸਿਆਸੀਕਰਨ ਹੋ ਗਿਆ, ਹਰ ਚੀਜ਼ ਦਾ ਸਿਆਸੀਕਰਨ ਹੋ ਗਿਆ।
ਇਹ ਕਿਹਾ ਜਾਂਦਾ ਹੈਗਾ ਕਿ ਜਿੱਥੇ ਜਿਹੜਾ ਜਿਹੜਾ ਸਥਾਨ ਇਸ ਲਈ ਬਣਾਇਆ ਗਿਆ ਕਿ ਕੋਈ ਈਚ ਊਚ ਨੀਚ ਨਹੀਂ ਹੋਊਗੀ, ਸਾਰੇ ਬਰਾਬਰ ਹੋਣਗੇ, ਉੱਥੇ ਇੱਕ ਬੰਦੇ ਨੂੰ ਸਰੋਪਾ ਦਿੱਤਾ ਜਾਂਦਾ, ਦੂਜੇ ਬੰਦੇ ਨੂੰ ਸਰੋਪਾ ਨਹੀਂ ਦਿੱਤਾ ਜਾਂਦਾਗਾ।
ਹਾਂ, ਮੈਂ ਜਿਹੜੀ ਗੱਲ ਕਹਿ ਰਿਹਾ ਨਹੀਂ, ਨੋ ਨੋ ਬਿਲਕੁਲ ਨਹੀਂ।
ਤੁਹਾਨੂੰ ਲੱਗਦਾ ਨਹੀਂ ਪੰਥ 'ਚ ਕਿਤੇ ਨਾ ਕਿਤੇ ਗੜ
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਸਰੋਪਾ ਉਹ ਪੰਥਕ ਵਿਚਾਰਧਾਰਾ ਵਾਲੇ ਪੰਥਕ ਆਗੂ ਨੂੰ ਹੀ ਦਿੱਤਾ ਜਾਣਾ।
ਤੁਹਾਨੂੰ ਲੱਗਦਾ ਕਿ ਜਿਹਦੇ ਸਿੱਖ ਪੰਥ 'ਚ ਪ੍ਰਾਪਤੀਆਂ ਹੋਣ, ਚਾਹੇ ਪ੍ਰਕਾਸ਼ ਸਿੰਘ ਬਾਦਲ ਦੀਆਂ ਨੇ, ਉਹਨਾਂ ਨੂੰ ਉਹ ਸਰੋਪਾ ਕਿਸੇ ਬਾਹਰਲੀ ਥਾਂ ਤੇ ਦੇ ਦੇਣਾ ਚਾਹੀਦਾ ਹੈਗਾ? ਹਰਿਮੰਦਰ ਸਾਹਿਬ ਦੇ ਅੰਦਰ ਇਸ ਤਰ੍ਹਾਂ ਸਰੋਪਾ ਕਿਸੇ ਨੂੰ ਵੀ ਨਹੀਂ ਮਿਲਣਾ ਚਾਹੀਦਾ।
ਨਹੀਂ, ਇਹ ਨਹੀਂ ਹੁੰਦਾ। ਜਿਹੜੀਆਂ ਕਈ ਸ਼ਖਸੀਅਤਾਂ ਐਸੀਆਂ ਹੁੰਦੀਆਂ ਜਿਨ੍ਹਾਂ ਨੂੰ ਅੰਦਰ ਵੀ ਦੇਣਾ ਪੈਂਦਾ ਹੈਗਾ, ਬਾਕੀ ਬਾਹਰ ਜਿਹੜਾ ਹੁੰਦਾ ਉਹ ਸਨਮਾਨਿਤ ਕਰਨਾ ਹੁੰਦਾ।
ਇਹ ਸਰੋਪਾ ਗੁਰੂ ਦੀ ਬਖਸ਼ਿਸ਼ ਹੁੰਦੀ ਹੈ।
ਪਰ ਇਹ ਕਿਹਾ ਹੀ ਜਾਂਦਾ ਹੈਗਾ ਕਿ ਸਰੋਪੇ ਦਾ ਵਪਾਰੀਕਰਨ ਵੀ ਹੋ ਗਿਆ ਕਿਤੇ ਨਾ ਕਿਤੇ। ਜਿਹੜਾ ਅਮੀਰ ਸਿੱਖ ਆ ਉਹਨੂੰ ਸਰੋਪਾ ਦਿੱਤਾ ਜਾਂਦਾ, ਗਰੀਬ ਸਿੱਖ ਜਿਹਨੂੰ ਗੁਰੂ ਦੀ ਜਿਹੜਾ ਸਭ ਤੋਂ ਵੱਧ ਗੁਰੂ ਸਾਹਿਬ ਜਿਹਨੂੰ ਮੰਨਦੇ ਸੀਗੇ, ਉਸ ਗਰੀਬ ਸਿੱਖ ਨੂੰ ਕੋਈ ਸਰੋਪਾ ਨਹੀਂ, ਕੋਈ ਉਹਦਾ ਸਨਮਾਨ ਨਹੀਂ। ਜਿਹੜਾ ਅਮੀਰ ਸਿੱਖ ਆ, ਚਾਹੇ ਉਹ ਸਿਆਸੀ ਆ ਚਾਹੇ ਗੈਰ ਸਿਆਸੀ ਆ, ਉਹਦੇ ਸਰੋਪੇ ਪੈਣੇ ਸ਼ੁਰੂ ਹੋ ਜਾਂਦੇ ਨੇ।
ਇਹਦਾ ਕੋਈ ਵਿਤਕਰਾ ਨਹੀਂ, ਇਹ ਸਭ ਗੱਲਾਂ ਫਜ਼ੂਲ ਨੇ, ਪੰਥ ਦੋਖੀਆਂ ਦੀਆਂ ਫੈਲਾਈਆਂ ਹੋਈਆਂ ਗੱਲਾਂ ਨੇ। ਅਸੀਂ ਸਰੋਪਾ ਜਿਹੜਾ ਦਿੰਦੇ ਹਾਂ ਉਹ ਉਹਦੀ ਸ਼ਖਸੀਅਤ, ਕਿਸੇ ਦੀ ਸ਼ਖਸੀਅਤ ਦੇਖ ਕੇ ਦਿੰਦੇ ਹਾਂ। ਜਿਹੜਾ ਸਨਮਾਨ ਕਰਦੇ ਹਾਂ ਇਨਫੋਰਮੇਸ਼ਨ ਆਫਿਸ ਵਿੱਚ, ਉਹ ਵੀ ਕਿਸੇ ਦੀ ਸ਼ਖਸੀਅਤ ਨੂੰ ਦੇਖ ਕੇ, ਉਹਦੀ ਸਮਾਜ ਪ੍ਰਤੀ, ਦੇਸ਼ ਪ੍ਰਤੀ, ਕੌਮ ਪ੍ਰਤੀ, ਪੰਥ ਪ੍ਰਤੀ, ਗੁਰੂ ਗ੍ਰੰਥ ਪ੍ਰਤੀ ਕੀਤੀਆਂ ਸੇਵਾਵਾਂ ਨੂੰ ਦੇਖ ਕੇ ਕਰਦੇ ਹਾਂ।
ਪਰ ਲੋਕ ਕਹਿੰਦੇ ਕਿ ਤੁਸੀਂ ਅਕਾਲੀ ਦਲ ਨੂੰ ਦੇਖ ਕੇ ਕਰਦੇ ਹੋ, ਬਾਕੀ ਕਿਸੇ ਨੂੰ ਦੇਖਦੇ ਨਹੀਂ।
ਮੈਂ ਤੇ ਸਭ ਨੂੰ ਦਿੰਦੇ ਹਾਂ। ਡਾਕਟਰ ਮਨਮੋਹਨ ਸਿੰਘ ਨੂੰ ਪ੍ਰਾਈਮ ਮਿਨਿਸਟਰ ਹਟਣ ਤੋਂ ਬਾਅਦ ਨਹੀਂ ਕੀਤਾ, ਦੱਸੋ? ਆ ਹੁਣ ਫਿਰ ਦੁਬਾਰਾ ਹੋ ਕੇ ਗਏ ਨੇ, ਡਾਕਟਰ ਮਨਮੋਹਨ ਸਿੰਘ ਉਹਨਾਂ ਨੇ ਨਹੀਂ ਕੀਤਾ। ਉੱਥੇ ਅਸੀਂ ਕੀ ਦੇਖ ਲਿਆ?
ਕੈਪਟਨ ਅਮਰਿੰਦਰ ਸਿੰਘ ਨਾਲ ਨਾਰਾਜ਼ਗੀ ਹੈ।
ਨਹੀਂ, ਕੈਪਟਨ ਅਮਰਿੰਦਰ ਸਿੰਘ ਇਨਫੋਰਮੇਸ਼ਨ ਆਫਿਸ ਆਵੇ, ਅਸੀਂ ਦੇਵਾਂਗੇ, ਅਸੀਂ ਕਦੋਂ ਰੋਕਿਆ ਉਹਨੂੰ? ਜੇ ਆਪ ਹੀ ਭੱਜ ਜਾਂਦਾ ਤਾਂ ਸਾਡਾ ਇਹਦੇ 'ਚ ਕੀ ਕਸੂਰ ਹੈ?
ਹਰਿਮੰਦਰ ਸਾਹਿਬ ਦੇ ਅੰਦਰ ਨਹੀਂ ਉਹਨਾਂ ਨੂੰ ਦੇਣਾ,
ਇਹ ਹਰਿਮੰਦਰ ਸਾਹਿਬ ਦੇ ਅੰਦਰ ਜੇ ਡਿਜ਼ਰਵ ਕਰਦਾ ਹੋਏਗਾ ਤਾਂ ਹਰਿਮੰਦਰ ਸਾਹਿਬ 'ਚ ਵੀ ਵੇਖਿਆ ਜਾ ਸਕਦਾ, ਪਰ ਜਦੋਂ ਡਿਜ਼ਰਵ ਕਰੇਗਾ ਤਾਂ ਇਹਨੂੰ ਜੇ ਕੋਈ ਪੰਥ ਦੀ ਗੱਲ ਕਰੇਗਾ ਤਾਂ ਕਰਾਂਗੇ।
ਡਿਜ਼ਰਵ ਕਰਦਾ ਹੁਣ ਜੇ ਹੁਣ ਆ ਜੇ।
ਜੇ ਉਹ ਸਾਨੂੰ ਜੇ ਉਹ ਸਾਡੇ ਸਾਡੇ ਉਹ ਪੰਥ ਪੰਥ ਨੂੰ ਢਾਏ ਲਾਈ ਜਾਂ ਲਾਈ ਜਾਂਦਾ ਹੋਊਗਾ, ਬੇਬੁਨਿਆਦ ਗੱਲਾਂ ਕਰਕੇ ਸਾਡੇ ਇਸ ਸਥਾਨ ਨੂੰ ਢਾਹ ਲਾਏਗਾ ਤਾਂ ਫਿਰ ਕਿੱਥੇ ਹੁੰਦਾ
ਅਰਵਿੰਦ ਕੇਜਰੀਵਾਲ ਨੂੰ ਦੇ ਸਕਦੇ ਹੋ ਹਰਿਮੰਦਰ ਸਾਹਿਬ ਦੇ ਅੰਦਰ?
ਇਹਨੂੰ?
ਅਰਵਿੰਦ ਕੇਜਰੀਵਾਲ।
ਨਹੀਂ, ਇਹ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸੀ ਹੈ ਨਾ ਵੀ ਇਹ ਪਰਟੀਕੂਲਰ ਨਹੀਂ ਹੁੰਦਾ। ਅਸੀਂ ਦੇਖੋ ਉਹਦਾ ਉਹ ਆਇਆ ਇਨਫੋਰਮੇਸ਼ਨ ਆਫਿਸਰ, ਅਸੀਂ ਉਹਨੂੰ ਸਤਿਕਾਰ ਕੀਤਾ, ਅਰਵਿੰਦ ਕੇਜਰੀਵਾਲ ਨੇ ਕੀਤਾ। ਇਹਦੇ ਵਿੱਚ ਕੋਈ ਇਹਦੇ ਭਾਵਨਾ ਨਹੀਂ ਹੁੰਦੀ ਵੀ ਅਸੀਂ ਕਿਸੇ ਦਾ ਕੀ ਕਰ ਰਹੇ ਹਾਂ।
ਹੂੰ
ਸਰੋਪਾ ਤੇ ਸਰੋਪਾ ਹੀ ਹੈ, ਸਮਝ ਗਿਆ ਨਾ?
ਹੂੰ ਹੂੰ ਹੂੰ
ਜਿਹੜਾ ਅਸੀਂ ਇਨਫੋਰਮੇਸ਼ਨ ਆਫਿਸਰ ਸਤਿਕਾਰ ਕਰਦੇ ਹਾਂ ਉਹ ਸਤਿਕਾਰ ਨਹੀਂ।
ਹੂੰ ਇਹ ਕੀ ਗੱਲ ਹੋ ਗਈ ਕਿ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਇਤਿਹਾਸ ਆ ਐਮਰਜੈਂਸੀ ਨੂੰ ਲੈ ਕੇ, ਗੁਰਦੁਆਰੇ ਦੇ ਮੋਰਚਿਆਂ ਨੂੰ ਲੈ ਕੇ, ਇਹੀ ਜੀ ਕੀ ਗੱਲ ਹੋ ਗਈ ਕਿ ਜਿਹੜੇ ਤੁਹਾਡੇ ਮੁਲਾਜ਼ਮ ਨੇ, ਜਿਹੜੇ ਤੁਹਾਡੇ ਨਾਲ ਐਸੋਸੀਏਟਡ ਨੇ, ਉਹ ਕਹਿ ਰਿਹਾ ਮੈਂ ਸੁਖਬੀਰ ਬਾਦਲ ਨੂੰ ਵੀ ਨਹੀਂ ਦੇਣਾਗਾ ਸਰੋਪਾ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਨਹੀਂ ਦੇਣਾ। ਇਹ ਕ੍ਰੈਡਿਟ ਕੀ ਗੱਲ ਹੋ ਗਈ ਇਹ?
ਦੇਖੋ, ਹਰ ਤਰ੍ਹਾਂ ਦੇ ਲੋਕ ਹੁੰਦੇ ਆ, ਹਰ ਉਹਨਾਂ ਦੀ ਆਪਣੀ ਸੋਚ ਹੁੰਦੀ ਹੈ, ਆਪਣੇ ਵਿਚਾਰ ਹੁੰਦੀ ਹੈ। ਮੈਂ ਸਮਝਦਾ ਕਿ ਜਿਹੜੇ ਲੋਕ ਕੁਛ ਪੰਥ ਦੋਖੀਆਂ ਦੇ ਹੱਥਾਂ 'ਚ ਖੇਡਣ ਲੱਗ ਜਾਂਦੇ ਆ, ਕੁਛ ਇਹੋ ਜਿਹੀਆਂ ਕਾਰਵਾਈਆਂ ਕਰਨ ਲੱਗ ਜਾਂਦੇ ਆ, ਫਿਰ ਉਹਨਾਂ ਕੋਲੋਂ ਕੁਛ ਵੀ ਉਮੀਦ ਕੀਤੀ ਜਾ ਸਕਦੀ ਹੈ। ਪਰ ਉਹਦਾ ਉਹਨਾਂ ਨੂੰ ਇਹ ਯਾਦ ਨਹੀਂ ਹੁੰਦਾ ਕਿ ਇਹਦਾ ਖਮਿਆਜ਼ਾ ਵੀ ਭੁਗਤਣਾ ਪੈ ਸਕਦਾ। ਤੇ ਹੁਣ ਖਮਿਆਜ਼ਾ ਭੁਗਤਣਗੇ।
ਕੌਣ ਲੋਕ ਨੇ ਉਹਨਾਂ ਦੇ ਪਿੱਛੇ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ?
ਕਈ ਨੇ ਸਾਜ਼ਿਸ਼ਕਾਰ, ਕਈ ਹੁੰਦੇ ਨੇ, ਕੋਈ ਪਰਟੀਕੂਲਰ ਥੋੜ੍ਹਾ ਇੱਕ ਨਾ ਹੁੰਦਾ, ਕਈ ਨੇ ਜਿਹੜੇ ਚਾਹੁੰਦੇ ਨਹੀਂ ਵੀ ਪੰਥ ਇਕੱਠਾ ਰਵੇ, ਜਿਹੜੇ ਚਾਹੁੰਦੇ ਨੇ ਵੀ ਪੰਥ ਦੀ ਚੜ੍ਹਦੀ ਕਲਾ ਹੋਵੇ, ਜਿਹੜੇ ਚਾਹੁੰਦੇ ਨਹੀਂ ਵੀ ਪੰਥ ਦੇ ਵਿੱਚ ਏਕਤਾ ਇਤਫਾਕ ਬਣਿਆ ਰਹੇ, ਉਹ ਸਾਰੇ ਲੋਕ ਹੁੰਦੇ ਹੀ ਨੇ।
ਤੁਹਾਨੂੰ ਲੱਗਦਾ ਬੇਅਦਬੀ ਕਾਂਡ 'ਚ ਸਰਕਾਰ ਨੇ ਉਹ ਨਹੀਂ ਕੀਤਾ ਜੋ ਕਰਨਾ ਚਾਹੀਦਾ ਸੀ, ਇਸੇ ਕਰਕੇ ਰੋਸ ਆਗਾ?
ਮੈਂ ਸਮਝਦਾ, ਦੇਖੋ, ਬੇਅਦਬੀ ਕਾਂਡ ਲਈ ਹਰ ਸਿੱਖ ਦਾ ਹਿਰਦਾ ਦੁਖੀ ਹੈ।
ਉਹਦਾ ਕਹੀ ਜਾਂਦੇ ਪ੍ਰਧਾਨ ਸ਼੍ਰੋਮਣੀ ਕਮੇਟੀ ਨੇ ਕੁਝ ਨਹੀਂ ਕੀਤਾ। ਜਿਸ ਦਿਨ ਬਰਗਾੜੀ ਕਾਂਡ ਹੋਇਆ, ਮੈਂ ਬਰਗਾੜੀ ਦੇ ਵਿੱਚ ਸਾਰਾ ਦਿਨ ਰਿਹਾ, ਰਾਤ ਤੱਕ ਰਿਹਾ।
ਹੂੰ
ਉਹ ਕਹਿੰਦੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕੁਝ ਨਹੀਂ ਕੀਤਾ।
ਹੂੰ
ਫਿਰ ਮੰਨ ਲਓਗੇ ਤੁਸੀਂ ਵੀ ਨਹੀਂ ਕੀਤਾ? ਮੇਰੀ ਆਤਮਾ ਮੰਨ ਲੂਗੀ ਵੀ ਮੈਂ ਕੁਝ ਨਹੀਂ ਕੀਤਾ?
ਹੂੰ ਪਰ ਰੋਸ ਬਹੁਤ ਆ ਫਤਿਹਗੜ੍ਹ ਸਾਹਿਬ, ਤੁਹਾਡਾ ਵਿਰੋਧ ਹੋਇਆ, ਉਸ ਤੋਂ ਬਾਅਦ ਸੁਖਬੀਰ ਬਾਦਲ ਦਾ, ਪ੍ਰਕਾਸ਼ ਸਿੰਘ ਬਾਦਲ ਦਾ।
ਨਹੀਂ, ਮੈਂ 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 ਕਹਿੰਦਾ ਮੈਂ ਮੈਂ ਸਮਝਦਾ ਜੀ ਵਿਰੋਧ ਹੋਇਆ, ਪਰ ਮੈਂ ਕੋਈ ਉਸ ਗੱਲ ਤੋਂ ਮੁਨਕਰ ਤਾਂ ਨਹੀਂ ਹੋਇਆ। ਮੈਂ ਭੱਜਿਆ ਤਾਂ ਨਹੀਂ ਮੈਦਾਨ ਛੱਡ ਕੇ। ਜੇ ਮੈਂ ਮੈਂ ਗਲਤ ਹੁੰਦਾ, ਮੈਂ ਮੈਦਾਨ 'ਚ ਹੀ ਨਾ ਜਾਂਦਾ, ਮੈਦਾਨ ਨਹੀਂ ਛੱਡ ਕੇ ਭੱਜ ਜਾਂਦਾ।
ਹੂੰ ਹੂੰ
ਮੈਂ ਭੱਜਿਆ? ਮੈਂ ਦੋਨੋਂ ਮੌਕੇ, ਦੋ ਮੌਕੇ ਹੋਏ ਫਤਿਹਗੜ੍ਹ ਸਾਹਿਬ ਦੇ ਵਿੱਚ।
ਹੂੰ
ਇੱਕ ਤਾਂ ਉਹ ਹੋਇਆ ਠੰਡੇ ਬੁਰਜ ਵਾਲਾ, ਦੂਜਾ ਹੋਇਆ ਜੋਤੀ ਸਰੂਪ ਦੇ ਸਥਾਨ ਤੇ ਜਿੱਥੇ ਨਗਰ ਕੀਰਤਨ ਦੀ ਸਮਾਪਤੀ ਸੀ।
ਹੂੰ ਹੂੰ ਹੂੰ
ਦੋਨਾਂ ਤੇ ਡਟ ਕੇ ਖੜ੍ਹਿਆ, ਡਟ ਕੇ ਪਹਿਰਾ ਦਿੱਤਾ, ਆਪਣੀ ਗੱਲ ਕੀਤੀ ਹੈ, ਸੰਗਤ ਨਾਲ ਸਾਂਝੀ ਕੀਤੀ ਹੈ। ਉਹ ਲੋਕ ਆਈਸੋਲੇਟ ਹੋ ਜਾਂਦੇ ਨੇ ਜਦੋਂ ਅਸੀਂ ਆਪਣੀ ਗੱਲ ਰੱਖਦੇ ਹਾਂ।
ਹੂੰ
ਜੇ ਅਸੀਂ ਸੱਚੇ ਹਾਂ, ਜੇ ਸਾਡੀ ਗੱਲ ਦੇ ਵਿੱਚ ਸੱਚਾਈ ਹੈ, ਤੇ ਜਦੋਂ ਅਸੀਂ ਲੋਕਾਂ ਸਾਹਮਣੇ ਗੱਲ ਪਹੁੰਚਾਉਣ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਵੀ ਕਾਮਯਾਬ ਹੋ ਜਾਵਾਂਗੇ, ਤੇ ਉਹ ਲੋਕ ਆਈਸੋਲੇਟ ਹੋ ਜਾਣਗੇ।
ਹੂੰ
ਜਿਹੜੇ
ਸੁਣਿਆ ਤਾਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਬੇਅਦਬੀ ਕਾਂਡ ਇੱਕ ਮੁੱਦਾ ਹੋਊਗਾ ਔਰ ਬਾਦਲ ਸਰਕਾਰ ਨੂੰ ਤਾਂ ਨੁਕਸਾਨ ਝੱਲਣਾ ਪੈ ਸਕਦਾ।
ਇਹ ਇਹ ਮਸਲਾ ਪੋਲੀਟੀਕਲ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ, ਇਹ ਤਾਂ ਪਾਰਟੀ ਜਾਣੇ। ਮੇਰਾ ਤਾਂ ਕੰਮ ਸ਼੍ਰੋਮਣੀ ਕਮੇਟੀ ਦਾ ਸਿੰਘ ਦਾ।
ਨਹੀਂ, ਮੈਂ ਤਾਂ ਕਹਿ ਰਿਹਾ ਕਿ ਰੋਸ ਰੁਕਣ ਦਾ ਨਾਂ ਕਿਉਂ ਨਹੀਂ ਲੈ ਰਿਹਾ? ਇਹ ਗੱਲ ਡੀਰੇਲ ਵੀ ਹੋ ਗਈ, ਹੁਣ ਫਿਰ ਤੁਹਾਡੇ ਬੰਦੇ, ਤੁਹਾਡੇ ਹੀ ਬੰਦੇ ਨੇ ਇਹ ਗੱਲ ਨੂੰ ਫਿਰ ਤੁਹਾਡੇ ਘਰ 'ਚ ਵੀ ਗੱਲ ਦੁਬਾਰਾ ਆ ਗਈ।
ਦੇਖੋ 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 ਚੱਕਣ ਦੇਖੋ ਦੇਖੋ ਚੱਕਣ ਵਾਲੇ ਵੀ ਤਾਂ ਕਈ ਨੇ ਨਾ, ਗੱਲ ਤਾਂ ਇਹ ਹੈ ਨਾ, ਚੱਕਣ ਵਾਲੇ ਵੀ ਤਾਂ ਕਈ ਨੇ। ਇਹਦਾ ਵੀ ਇੱਕ ਹੈਗਾ ਵੀ ਉਹਨੇ ਚੁੱਪ ਕਰ ਜਾਣਾ ਜੀ, ਇੱਕ ਇੱਕ ਚੁੱਪ ਕਰ ਕਰਦਾ ਕੋਈ, ਦੂਜਾ ਚੱਕਣ ਵਾਲਾ ਆ ਜਾਂਦਾ।
ਹੂੰ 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 ਤੁਹਾਨੂੰ ਲੱਗ ਹੂੰ ਤੁਹਾਨੂੰ ਲੱਗਦਾ ਇਹਦੇ ਨਾਲ ਰੋਸ ਵਧੂਗਾ ਜਿਹੜਾ ਤੁਸੀਂ ਉਹਨੂੰ ਟਰਾਂਸਫਰ ਕਰਤਾ?
ਕਈ ਗੱਲਾਂ ਹੁੰਦੀਆਂ ਨੇ, ਕਈ ਵਾਰ ਦੁੱਖ ਵੀ ਹੁੰਦਾ ਇਹਦੀ ਗੱਲ।
ਅਗਰ ਨਾ ਕਰਦੇ ਤਾਂ ਠੀਕ ਰਹਿਣਾ ਸੀ ਕੰਮ, ਹੁਣ ਹੋਰ ਪੰਥ 'ਚ ਰੋਸ ਵਧੂਗਾ ਤੁਹਾਡੇ ਖਿਲਾਫ, ਬਾਦਲ ਪਰਿਵਾਰ ਦੇ ਖਿਲਾਫ, ਬਾਦਲ ਸਰਕਾਰ।
ਮੇਰੇ ਸਾਡੇ ਖਿਲਾਫ ਤਾਂ ਕੋਈ ਗੱਲ ਨਹੀਂ। ਸਾਡੇ ਖਿਲਾਫ ਜੇ ਅਸੀਂ ਡਿਸਪਲਿਨ ਨਹੀਂ ਨਹੀਂ ਮੇਨਟੇਨ ਕਰ ਸਕਦੇ ਤੇ ਪ੍ਰਬੰਧ ਕੀ ਚਲਾਵਾਂਗੇ?
ਹੂੰ ਹੂੰ
ਮੇਰੇ ਖਿਲਾਫ ਕਾਹਦਾ ਰੋਸ ਚੱਲੂਗਾ?
ਹੂੰ
ਮੈਂ ਵਿਦਨ ਵਿਦਨ ਮਾਈ ਰਾਈਟਸ ਮੈਂ ਕੰਮ ਕੀਤਾ, ਜੋ ਮੇਰਾ ਮੇਰੇ ਕੋਲ ਪਾਵਰਸ ਨੇ, within those powers I have acted, I have taken action against him.
ਹੂੰ ਹੂੰ ਹੂੰ
ਤੇ ਫਿਰ ਮੇਰੇ ਤੇ ਰੋਸ ਕਾਹਦਾ?
ਪਰ ਸਭ ਤੋਂ ਵੱਡੀ ਪਾਵਰ ਤਾਂ ਕਾ ਹੂੰ
ਉਹ ਮੁਲਾਜ਼ਮ ਨਹੀਂ? ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਨਹੀਂ ਉਹ?
ਹੂੰ
ਜੇ ਮੁਲਾਜ਼ਮ ਹੈ ਤੇ ਉਹਦੇ ਖਿਲਾਫ ਜੇ ਕੋਈ ਗਲਤ ਕੰਮ ਕਰਦਾ ਤਾਂ ਉਹਦੇ ਖਿਲਾਫ ਕਾਰਵਾਈ ਬਾਹਰੋਂ ਆ ਕੇ ਕਰੂਗਾ ਕੋਈ, ਜਾਂ ਉਹਨੂੰ ਕਹਿ ਦਿਆਂਗੇ ਵੀ ਤੂੰ ਫੇਰ ਕਰ ਲੈ, ਉਹਨੂੰ ਕਹੋ ਵੀ ਕਰੀ ਚੱਲ, ਕਰੀ ਚੱਲ, ਜੋ ਮਰਜ਼ੀ ਕਰ ਤੂੰ।
ਪਰ ਪਰ ਸਭ ਤੋਂ ਵੱਡੀ ਸਭ ਤੋਂ ਵੱਡੀ ਪਾਵਰ ਅਕਾਲ ਪੁਰਖ ਨੂੰ ਮੰਨਿਆ ਜਾਂਦਾ। ਉਹਨੇ ਕਿਹਾ ਕਿ ਅਕਾਲ ਪੁਰਖ ਦਾ ਹੁਕਮ ਆ ਮੈਨੂੰ ਕਿ ਬਾਦਲ ਸਾਹਿਬ ਨੂੰ ਸਰੋਪਾ ਦੇਣਾ, ਇਹ ਉਹਨੇ ਸਟੇਟਮੈਂਟ ਦਿੱਤੀ ਆ ਬਲਬੀਰ ਨੇ।
ਦਿੱਤੀ ਹੈ ਨਾ, ਤੇ ਫੇਰ ਫਿਰ ਹੁਣ ਅਕਾਲ ਪੁਰਖ ਦਾ ਹੁਕਮ ਹੈ, ਮੈਨੂੰ ਅਕਾਲ ਪੁਰਖ ਦਾ ਹੁਕਮ ਹੈ ਤੇ ਮੇਰੇ ਕੋਲ ਪਾਵਰ ਹੈ, ਮੈਂ ਉਹਦਾ ਇਸਤੇਮਾਲ ਕਰਾਂ।
ਹਾਂ, ਬੇਅਦਬੀ ਕਾਂਡ ਵੀ ਪ੍ਰਮਾਤਮਾ ਦੀ ਰਜ਼ਾ ਚ ਹੋਇਆ ਸੀ।
ਨਹੀਂ, ਦੇਖੋ, ਬੇਅਦਬੀ ਕਾਂਡ ਦੇ ਵਿੱਚ ਵੀ ਜੋ ਕੁਝ ਹੋਇਆ ਉਹ ਬਹੁਤ ਮੰਦਭਾਗਾ ਹੋਇਆ। ਉਹਦੇ ਲਈ ਹਰ ਸਿੱਖ ਦੁਖੀ ਹੈ। ਉਹਦੇ ਬਾਰੇ ਕੋਈ ਇਸ ਤਰ੍ਹਾਂ ਦੇ ਕਮੈਂਟਸ ਕਰਨੇ ਠੀਕ ਨਹੀਂ ਬਣਦੇ, ਲੇਕਿਨ ਇਹ ਹੈ ਵੀ ਉਹਦੇ ਲਈ ਹਰ ਸਿੱਖ ਦਾ ਹਿਰਦਾ ਦੁਖੀ ਹੈ, ਦੁਖੀ ਹੈ, ਬਹੁਤ ਦੁਖੀ ਹੈ।
ਹੂੰ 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 ਹੂੰ
ਮੈਂ ਸਮਝਦਾ।
ਜੇ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਕਦਮ ਚੁੱਕਦਾ ਜਿਹੜਾ ਤੁਸੀਂ ਹੁਣ ਕਾਰਵਾਈ ਕੀਤੀ ਹੈ, ਤੇ ਇਦੋਂ ਵੀ ਸਖਤ ਕਾਰਵਾਈ ਹੋਊ?
ਦੇਖੋ, ਡਿਸਪਲਿਨ ਤੋੜਨ ਵਾਲਾ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਕਤਈ ਤੌਰ ਤੇ ਬਖਸ਼ਿਆ ਨਹੀਂ ਜਾਊਗਾ।
ਹੂੰ ਹੂੰ ਪਰ ਇਹ ਐਲੀਗੇਸ਼ਨ ਤੁਹਾਡੇ ਤੇ ਲੱਗਦਾਗਾ ਕਿ ਤੁਸੀਂ ਕਿ ਇਹ ਸਰਵਿਸ ਰੂਲ 'ਚ ਕਿਤੇ ਨਹੀਂ ਲਿਖਿਆ ਹੋਇਆ ਕਿ ਇਸ ਤਰ੍ਹਾਂ ਟਰਾਂਸਫਰ ਕਰਨੀ ਆ, ਇਹ ਕਿਤੇ ਨਹੀਂ ਲਿਖਿਆ ਹੋਇਆ ਕਿ ਸਰੋਪਾ ਦੇਣਾਗਾ।
ਤੁਸੀਂ ਜਿਹੜਾ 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 ਕਿਤੇ ਵੀ ਚਲੇ ਜਾਓ ਦੁਨੀਆ ਦੇ ਵਿੱਚ, ਜਿਹੜਾ ਨਿਯੁਕਤ ਕਰਨ ਵਾਲਾ ਹੁੰਦਾ ਨਾ,
ਹੂੰ ਹੂੰ
ਜਿਹੜਾ ਨਿਯੁਕਤ ਕਰਨ ਵਾਲਾ ਹੁੰਦਾ, ਉਹ ਹਟਾਉਣ ਵਾਲਾ ਵੀ ਉਹੀ ਹੁੰਦਾ।
ਹੂੰ ਹੂੰ ਹੂੰ
ਜਿਹੜਾ ਬੰਦਾ ਨੌਕਰੀ ਦੇ ਸਕਦਾ ਨਾ, ਉਹ ਹਟਾ ਵੀ ਸਕਦਾ।
ਹੂੰ
ਇਹ ਵੀ ਦਿਨ ਪਾਵਰ ਚ ਹੁੰਦਾ।
ਪਰ ਸ਼੍ਰੋਮਣੀ ਕਮੇਟੀ ਤੇ ਸਰਕਾਰ
ਬਾਕੀ ਉਹ ਉਹਦੇ 'ਚ ਹਿੰਮਤ ਹੈ, ਚੱਲ ਕਰੇ ਜਾ ਕੇ।
ਹੂੰ
ਅਜੇ ਤਾਂ ਕੁਛ ਵੀ ਨਹੀਂ ਹੋਇਆ, ਤਾਂ ਟ੍ਰਾਂਸਫਰ ਹੋਈ ਹੈ।
ਹੂੰ
ਟ੍ਰਾਂਸਫਰ ਤੁਹਾਨੂੰ ਕਿਹਨੇ ਕਹਿ ਦਿੱਤਾ ਵੀ ਜਿਹੜਾ ਜਿਹੜਾ ਹੈੱਡ ਆਫ the institute ਹੈ ਉਹ ਟ੍ਰਾਂਸਫਰ ਹੀ ਨਹੀਂ ਕਰ ਸਕਦਾ ਆਪਣੇ ਮੁਲਾਜ਼ਮ ਨੂੰ?
ਹੂੰ ਪਰ ਉਹ ਕਹਿ ਰਿਹਾ ਕਿ ਮੈਂ ਤਾਂ ਜੁਆਇਨ ਹੀ ਨਹੀਂ ਕਰਨਾ ਹੁਣ।
ਕਿਤੇ ਨਾ ਕਰੇ ਤੇ ਫਿਰ ਡਿਸਮਿਸਲ ਹੈਗੀ ਹੈ। ਫਿਰ ਦਸ ਦਿਨ ਦੇ ਬਾਅਦ ਨਹੀਂ ਕਰੇਗਾ ਜੁਆਇਨ, ਦਸ ਦਿਨਾਂ ਦੇ ਵਿੱਚ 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 ਜਾਏਗਾ ਤੇ ਸਾਨੂੰ ਕੀ ਫਰਕ ਪੈਂਦਾ?
ਤੁਸੀਂ ਡਿਸਮਿਸ ਕਰੋਗੇ ਹੁਣ ਉਹਨੂੰ ਜੇ ਜੇ ਨਹੀਂ ਜੁਆਇਨ ਕਰ?
ਜਿਹੜੀ ਜੋ ਕਾਰਵਾਈ ਅਗਲੀ ਬਣਦੀ ਕਰਾਂਗੇ।
ਹੂੰ
ਜਦੋਂ ਉਹ ਤੁਹਾਨੂੰ ਕਹਿੰਦਾ ਵੀ ਮੈਂ ਜੁਆਇਨ ਹੀ ਨਹੀਂ ਕਰਨਾ, ਤਾਂ let him do that.
ਹੂੰ ਹੂੰ ਅਗਰ ਦਸ ਦਿਨਾਂ ਚ ਉਹਨੇ ਜੁਆਇਨ ਨਹੀਂ ਕੀਤਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ
ਜੋ ਅਗਲੀ ਕਾਰਵਾਈ ਕਾਨੂੰਨ ਅਨੁਸਾਰ ਬਣਦੀ ਉਹ ਕਰਾਂਗੇ।
ਹੂੰ ਹੂੰ ਇੱਕ ਗੱਲ ਇਹ ਨਹੀਂ ਲੱਗਦੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰਾਂ 'ਚ ਫਰਕ ਹੁੰਦਾ? ਸਰਕਾਰਾਂ ਦੀ ਜਦੋਂ ਕੋਈ ਅਫਸਰ ਗੱਲ ਨਹੀਂ ਮੰਨਦਾ, ਠਾਹ ਦੇਣੇ ਉਹਦੀ ਟਰਾਂਸਫਰ ਹੋ ਜਾਂਦੀ ਹੈ। ਤੁਸੀਂ ਵੀ ਜਾ ਕੇ ਟਰਾਂਸਫਰ ਕਰਤੀ, ਇਹਦੇ ਨਾਲ ਕ੍ਰੈਡੀਬਿਲਟੀ ਨਹੀਂ ਕਿਤੇ ਨਾ ਕਿਤੇ?
ਕ੍ਰੈਡੀਬਿਲਟੀ ਬਣਾਉਣੀ ਪੈਂਦੀ ਹੈ।
ਹੂੰ
ਜੇ ਅਸੀਂ ਉਹਨਾਂ ਦੇ ਅਗੇਂਸਟ, ਜਿਹੜਾ ਸਾਡੇ ਹੁਕਮ ਨਹੀਂ ਮੰਨੂਗਾ, ਜਿਹੜਾ ਸਾਡੇ ਡਿਸਪਲਿਨ 'ਚ ਨਹੀਂ ਰਹੂਗਾ, ਜਿਹੜਾ ਸਾਡੇ ਨੋਰਮਸ 'ਚ ਨਹੀਂ ਰਹੂਗਾ, ਤੇ ਫਿਰ ਅਸੀਂ ਉਹਨੂੰ ਉਹਨੂੰ ਉਹਦੇ ਖਿਲਾਫ ਕਾਰਵਾਈ ਨਹੀਂ ਕਰਾਂਗੇ ਤੇ ਅਸੀਂ ਫੰਕਸ਼ਨ ਕਿਵੇਂ ਕਰਾਂਗੇ?
ਹੂੰ ਨਹੀਂ ਪਰ
ਅਸੀਂ ਅਸੀਂ ਕੰਮ ਕਿਵੇਂ ਕਰਾਂਗੇ? ਅਸੀਂ ਕਿਸੇ ਰਾਗੀ ਜਥੇ ਨੂੰ ਕਹਿ ਦਿੰਦੇ ਵੀ ਤੁਸੀਂ ਇਹ ਕੀਰਤਨ ਦੀ ਸੇਵਾ ਕਰਨੀ ਹੈ, ਉਹ ਕਹਿੰਦਾ ਮੈਂ ਨਹੀਂ ਕਰਦਾ ਜੀ, ਮੌਕੇ ਤੇ ਹਾਰ ਜਾਂਦਾ, ਇੱਧਰ ਉੱਧਰ ਚਲਾ ਜਾਂਦਾ।
ਤੁਹਾਨੂੰ ਲੱਗਦਾ ਹੂੰ ਤੁਹਾਨੂੰ ਲੱਗਦਾ ਸਰੋਪਾ ਦੇਣਾ ਵੀ ਉਸੇ ਕੰਮ ਚ ਆਉਂਦਾਗਾ? ਬਾਕੀ ਦਾ ਕੰਮ ਸਾਰੇ ਕਰ ਰਿਹਾ ਸੀ ਬਲਬੀਰ ਸਿੰਘ, ਸਿਰਫ ਸਰੋਪਾ ਦੇਣ ਤੋਂ ਇਨਕਾਰ ਕੀਤਾ, ਪ੍ਰਸ਼ਾਦ ਵੀ ਦਿੱਤਾ ਬਕਾਇਦਾ ਉਹਨਾਂ ਨੇ।
ਅੰਦਰੋਂ ਮਨਸਾ ਮਾੜੀ ਹੈ ਨਾ ਜਿਹੜੀ ਆ ਤੁਹਾਨੂੰ ਗੱਲ ਕਹਿ ਗਿਆ ਉਹ, ਜਿਹੜੀ ਉਹ ਗੱਲ ਕਹਿ ਗਿਆ ਤੁਹਾਨੂੰ ਇੱਕ ਸਾਂਝੀ ਥਾਂ ਤੇ ਬੈਠ ਕੇ ਕਿ ਅਕਾਲ ਪੁਰਖ ਨੇ ਮੇਰੇ ਤੋਂ ਕਰਾ ਲਿਆ, ਫਿਰ ਉਹ ਮਨਸਾ ਤਾਂ ਕੀ ਹੈ ਅੰਦਰ, ਸੋਚ ਕੀ ਹੈ, ਵਿਚਾਰ ਕੀ ਹੈ?
ਹੂੰ ਹੂੰ ਇਹ ਜਿਹੜਾ ਬੰਦਾ ਅਕਾਲ ਪੁਰਖ ਦੀ ਕਹਿ ਰਿਹਾ ਕਿ ਅਕਾਲ ਪੁਰਖ ਨੇ ਮੈਥੋਂ ਕਰਾਇਆ, ਉਹਦੀ ਮਨਸ਼ਾ 'ਚ ਕਿਵੇਂ ਸ਼ੱਕ ਕਰ ਸਕਦੇ?
ਨਹੀਂ ਨਹੀਂ, ਅਕਾਲ ਪੁਰਖ ਦਾ ਅਕਾਲ ਪੁਰਖ ਵੀ ਕਰਾਉਂਦਾ ਤੇ ਫਿਰ ਅਕਾਲ ਪੁਰਖ ਦਾ ਕੀਤਾ ਆਪਾਂ ਨੂੰ ਵੀ ਭਰਨਾ ਹੀ ਪੈਂਦਾ। ਉਹ ਵੀ ਫਿਰ ਅਕਾਲ ਪੁਰਖ ਦੀ ਰਜ਼ਾ 'ਚ ਹੀ ਹੁੰਦਾ।
ਤੁਸੀਂ ਵੀ ਕਾਰਵਾਈ ਅਕਾਲ ਪੁਰਖ ਦੀ ਰਜ਼ਾ 'ਚ ਕੀਤੀ ਹੈ।
ਨਹੀਂ, ਜੋ ਉਹ ਜੋ ਕੀਤਾ ਕਰਦਾ।
ਧੰਨਵਾਦ ਮੱਕੜ ਸਾਹਿਬ। ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ, ਜਿਨ੍ਹਾਂ ਦਾ ਕਹਿਣਾ ਕਿ ਕਾਰਵਾਈ ਇਸ ਕਰਕੇ ਕੀਤੀ ਗਈ ਹੈ ਬਲਬੀਰ ਸਿੰਘ ਦੇ ਉੱਤੇ ਕਿਉਂਕਿ ਉਹਨਾਂ ਨੇ ਜੋ ਸ਼੍ਰੋਮਣੀ ਕਮੇਟੀ ਦਾ ਕਾਨੂੰਨ ਆ ਜਾਂ ਜੋ ਸ਼੍ਰੋਮਣੀ ਕਮੇਟੀ ਦੇ ਨਿਯਮ ਨੇ ਉਹਨਾਂ ਦੀ ਪਾਲਣਾ ਨਹੀਂ ਕੀਤੀ, ਇਸੇ ਕਰਕੇ ਬਲਬੀਰ ਸਿੰਘ ਦੇ ਉੱਤੇ ਕਾਰਵਾਈ ਕੀਤੀ ਗਈ। ਅਗਰ ਉਹ ਜੁਆਇਨ ਨਹੀਂ ਕਰਦੇ ਜਿੱਥੇ ਉਹਨਾਂ ਨੂੰ ਟਰਾਂਸਫਰ ਕੀਤਾ ਗਿਆ ਤਾਂ ਉਹਨਾਂ ਨੂੰ ਡਿਸਮਿਸ ਵੀ ਕੀਤਾ ਜਾ ਸਕਦਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, A B P news, Ludhiana.